ਪੰਜਾਬ ਪੁਲਿਸ ਦਾ ਇੱਕ ਚਰਚਿਤ ਅਫਸਰ ਜਿਹੜਾ ਕਿ ਆਪਣੀ ਨੌਕਰੀ ਤੋਂ ਹੱਥ ਧੋ ਬੈਠਦਾ, ਮੁਅੱਤਲ ਵੀ ਉਸ ਨੂੰ ਕੀਤਾ ਜਾਂਦਾ ਹੈ। ਹਾਲਾਂਕਿ ਕੇਸ ਦੇ ਵਿੱਚ ਅੰਤਰਿਮ ਜ਼ਮਾਨਤ ਵੀ ਮਿਲੀ ਅਦਾਲਤ ਤੋਂ, ਪਰ ਵੱਖ-ਵੱਖ ਮਾਮਲਿਆਂ ਦੇ ਵਿੱਚ ਉਹ ਘਿਰਿਆ ਹੋਇਆ ਹੈ ਔਰ ਹਜੇ ਤੱਕ ਵੀ ਉਸ ਨੂੰ ਰਾਹਤ ਨਹੀਂ ਮਿਲੀ। ਔਰ ਵਿਜੀਲੈਂਸ ਦੇ ਪੈੜਾਂ ਨੱਪਦਿਆਂ ਨੱਪਦਿਆਂ ਉਸ ਦੇ ਭਰਾ ਦਾ ਇੱਕ ਹਸਪਤਾਲ ਜਿਹੜਾ ਕਿ ਅਮਨ ਹਸਪਤਾਲ ਹੁਸ਼ਿਆਰਪੁਰ ਹੈ, ਉੱਥੇ ਵੀ ਛਾਪਾ ਮਾਰ ਦਿੱਤਾ। ਵਿਜੀਲੈਂਸ ਨੇ ਉੱਥੇ ਪੜਤਾਲ ਕੀਤੀ ਔਰ ਉੱਥੋਂ ਦੀ ਜਿਹੜੀ ਹੈ ਪੂਣਛਾਣ ਇਸ ਕਰਕੇ ਕੀਤੀ ਕਿਉਂਕਿ ਪਤਾ ਇਹ ਲੱਗਦਾ ਜਾਣਕਾਰਾਂ ਤੋਂ, ਹਾਲਾਂਕਿ ਵਿਜੀਲੈਂਸ ਨੇ ਅਧਿਕਾਰਤ ਤੌਰ ਤੇ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਰੱਖੀ ਹੈ ਕਿ ਉਸ ਛਾਪੇ ਵਿੱਚੋਂ ਕੀ ਕੁਝ ਮਿਲਿਆ, ਨਹੀਂ ਮਿਲਿਆ ਜਾਂ ਕਿਉਂ ਗਏ, ਪਰ ਉਸ ਦੀਆਂ ਤਾਰਾਂ ਜ਼ਰੂਰ ਜੁੜਦੀਆਂ ਨੇ। ਇੱਕ ਸ਼ੱਕ ਇਹ ਵੀ ਹੈ ਕਿ ਕਿਤੇ ਕਾਲੀ ਕਮਾਈ ਦਾ ਪੈਸਾ ਜਿਹੜਾ ਉਹ ਇਸ ਹਸਪਤਾਲ ਦੇ ਵਿੱਚ ਤਾਂ ਇਨਵੈਸਟ ਨਹੀਂ ਕੀਤਾ ਗਿਆ, ਕਿ ਡਾਕਟਰ ਅਮਨ ਕਪੂਰ ਜਿਹੜੇ ਅਸ਼ੀਸ਼ ਕਪੂਰ ਨੇ ਮੁਅੱਤਲ ਏ ਆਈ ਜੀ ਪੰਜਾਬ ਪੁਲਿਸ ਦੇ, ਉਹਨਾਂ ਦਾ ਆਪਸੀ ਰਿਸ਼ਤਾ ਤਾਂ ਭਰਾ ਭਰਾ ਵਾਲਾ ਤਾਂ ਹੈ ਹੀ ਹੈ, ਕਿ ਅਸ਼ੀਸ਼ ਕਪੂਰ ਦੀ ਜਿਹੜੀ ਕਮਾਈ ਕੀਤੀ ਜਾ ਰਹੀ ਸੀ ਜਿਸ ਦੇ ਕਰਕੇ ਉਸ ਨੂੰ ਜੇਲ੍ਹ ਵੀ ਜਾਣਾ ਪਿਆ, ਜਿਸ ਦੇ ਕਰਕੇ ਉਸ ਦੀ ਨੌਕਰੀ ਵੀ ਜਾਂਦੀ ਰਹੀ ਆ, ਤਾਂ ਕੀ ਉਹ ਕਮਾਈ ਜਿਹੜੀ ਆ ਉਹ ਹਸਪਤਾਲ ਵਿੱਚ ਤਾਂ ਇਨਵੈਸਟ ਨਹੀਂ ਕੀਤੀ ਗਈ? ਇਸ ਗੱਲ ਨੂੰ ਪੂਣਛਾਣ ਕਰਨ ਦੇ ਲਈ, ਪੜਤਾਲ ਕਰਨ ਦੇ ਲਈ ਵਿਜੀਲੈਂਸ ਪੁੱਜ ਜਾਂਦੀ ਹੈ ਹੁਸ਼ਿਆਰਪੁਰ। ਤਾਂ ਇਹ ਵੀ ਦੱਸਾਂਗੇ ਕਿ ਪੁਰਾਣੇ ਕਿਹੜੇ-ਕਿਹੜੇ ਮਾਮਲਿਆਂ ਵਿੱਚ ਘਿਰਿਆ ਹੋਇਆ ਹੈ ਅਸ਼ੀਸ਼ ਕਪੂਰ, ਪਰ ਭ੍ਰਿਸ਼ਟਾਚਾਰ ਦੇ ਦੋਸ਼ਾਂ ਦਾ ਜਿਹੜਾ ਸਾਹਮਣਾ ਕਰ ਰਿਹਾ ਪੁਲਿਸ ਅਫਸਰ ਹੈ, ਉਸ ਨੇ ਵਿਜੀਲੈਂਸ ਦੀ ਸਾਬਕਾ ਜਿਹੜੇ ਨੇ ਅਫਸਰ ਅਸ਼ੀਸ਼ ਕਪੂਰ ਦੇ ਭਰਾ ਅਮਨ ਹਸਪਤਾਲ ਦੇ ਮਾਲਕ ਡਾਕਟਰ ਅਮਨ ਕਪੂਰ ਦੇ ਸੈਸ਼ਨ ਚੌਂਕ ਤੋਂ ਫਤਿਹਗੜ੍ਹ ਰੋਡ ਨੂੰ ਜਾਂਦੀ ਸੜਕ ਤੇ ਸਥਿਤ ਅਮਨ ਹਸਪਤਾਲ ਵਿੱਚ ਹਫੜਾ ਦਫੜੀ ਉਦੋਂ ਮੱਚਦੀ ਜਦੋਂ ਚੰਡੀਗੜ੍ਹ ਤੋਂ ਵਿਜੀਲੈਂਸ ਦੀ ਟੀਮ ਉੱਥੇ ਪੁੱਜਦੀ ਹੈ। ਟੀਮ ਦੇ ਅਧਿਕਾਰੀਆਂ ਨੇ ਉੱਥੇ ਜਾਇਜ਼ਾ ਵੀ ਲਿਆ। ਵਿਜੀਲੈਂਸ ਦੀ ਟੀਮ ਨੇ ਇਸ ਦੀ ਭਿਣਕ ਕਿਸੇ ਨੂੰ ਨਾ ਲੱਗਣ ਦਿੱਤੀ ਤੇ ਹਸਪਤਾਲ ਨੂੰ ਅੰਦਰ ਰਿਕਾਰਡ ਰੂਮ ਨੂੰ ਕਬਜ਼ੇ ਵਿੱਚ ਲੈ ਕੇ ਤਲਾਸ਼ੀ ਸ਼ੁਰੂ ਕਰ ਦਿੱਤੀ। ਟੀਮ ਵੱਲੋਂ ਮੀਡੀਆ ਕਰਮੀਆਂ ਨੂੰ ਅੰਦਰ ਜਾਣ ਤੋਂ ਰੋਕ ਦਿੱਤਾ ਗਿਆ ਸੀ। ਪ੍ਰਾਪਤ ਜਾਣਕਾਰੀ ਇਹ ਵੀ ਆ ਕਿ ਚੰਡੀਗੜ੍ਹ ਤੋਂ ਆਈਜੀ ਵਿਜੀਲੈਂਸ ਟੀਮ ਨੇ ਫਤਿਹਗੜ੍ਹ ਰੋਡ ਸਥਿਤ ਅਮਨ ਹਸਪਤਾਲ ਵਿੱਚ ਛਾਪਾ ਮਾਰਿਆ ਤੇ ਹਸਪਤਾਲ ਦੇ ਰਿਕਾਰਡ ਨੂੰ ਖੰਗਾਲਣਾ ਸ਼ੁਰੂ ਕਰ ਦਿੱਤਾ। ਇਹ ਵੀ ਦੱਸਣਾ ਬਣਦਾ ਕਿ ਡਾਕਟਰ ਅਮਨ ਕਪੂਰ ਚਰਚਿਤ ਅਸ਼ੀਸ਼ ਕਪੂਰ ਤੇ ਪੂਨਮ ਰਾਜਨ ਰਿਸ਼ਵਤ ਕਾਂਡ ਤੋਂ ਬਾਅਦ ਸੁਰਖੀਆਂ ਵਿੱਚ ਆਏ ਪੁਲਿਸ ਅਫਸਰ ਅਸ਼ੀਸ਼ ਕਪੂਰ ਦੇ ਡਾਕਟਰ ਅਮਨ ਕਪੂਰ ਦਾ ਭਰਾ ਹੈ। ਵਿਜੀਲੈਂਸ ਟੀਮ ਨੂੰ ਸ਼ੱਕ ਹੈ ਕਿ ਅਮਨ ਕਪੂਰ ਵੱਲੋਂ ਲਿਆ ਰਿਸ਼ਵਤ ਦੇ ਪੈਸੇ ਦਾ ਬਹੁਤਾ ਹਿੱਸਾ ਇਸ ਹਸਪਤਾਲ ਦੀ ਬਣਤਰ, ਉਸਾਰੀ, ਸਮਾਨ ਖਰੀਦਣ ਅਤੇ ਮਰੀਜ਼ਾਂ ਦੇ ਇਲਾਜ ਲਈ ਖਰੀਦੀ ਗਈ ਮਸ਼ੀਨਰੀ ਵਿੱਚ ਤਾਂ ਨਹੀਂ ਖਰਚ ਕੀਤਾ ਗਿਆ। ਵਿਜੀਲੈਂਸ ਦੇ ਅੰਦਰਲੇ ਸੂਤਰਾਂ ਅਨੁਸਾਰ ਵਿਜੀਲੈਂਸ ਦੀ ਟੀਮ ਨੇ ਹਸਪਤਾਲ ਦੇ ਅੰਦਰ ਪਏ ਦੋ ਬੰਦ ਪਏ ਜਿਹੜੇ ਕਮਰਿਆਂ ਵਿੱਚ ਪਿਆ ਰਿਕਾਰਡ ਵੀ ਸੀਲ ਕੀਤਾ ਹੈ ਤੇ ਲੰਮਾ ਸਮਾਂ ਇਸ ਨੂੰ ਨਾ ਸਿਰਫ ਖੰਗਾਲਿਆ ਬਲਕਿ ਰਿਕਾਰਡ ਦੀ ਪੁਣਛਾਣ ਵੀ ਕੀਤੀ ਹੈ। ਪਰ ਇੱਥੇ ਦੱਸਣਾ ਬਣਦਾ ਹੈ ਕਿ ਹੁਣ ਇਹ ਤਾਰਾਂ ਇੱਧਰ ਜਾ ਕੇ ਕਿਉਂ ਜੁੜੀਆਂ ਨੇ? ਕੀ ਵਿਜੀਲੈਂਸ ਨੂੰ ਕੋਈ ਸੁਰਾਗ ਮਿਲਿਆ ਸੀ ਜਿਸ ਦੇ ਕਰਕੇ ਉਹਨਾਂ ਨੂੰ ਲੱਗਿਆ ਕਿ ਡਾਕਟਰ ਅਮਨ ਕਪੂਰ ਜਿਹੜਾ ਕਿ ਅਸ਼ੀਸ਼ ਕਪੂਰ ਦਾ ਭਰਾ ਹੈ, ਉਸ ਦੇ ਹਸਪਤਾਲ ਦੇ ਰਿਕਾਰਡ ਦੀ ਵੀ ਘੋਖ ਪੜਤਾਲ ਕੀਤੀ ਜਾਵੇ? ਅਸ਼ੀਸ਼ ਕਪੂਰ ਖਿਲਾਫ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦਾ ਮਾਮਲਾ ਵੀ ਦਰਜ ਹੈ। ਪੰਜਾਬ vigilance bureau ਨੇ ਪੰਜਾਬ ਪੁਲਿਸ ਦੇ A I G Ashish Kapoor P P S ਵੱਲੋਂ ਨੌਕਰੀ ਦੌਰਾਨ ਚੰਡੀਗੜ੍ਹ ਦੇ ਮੋਹਾਲੀ ਵਿਖੇ ਆਮਦਨੀ ਦੇ ਜਾਣੂ ਸਰੋਤਾਂ ਤੋਂ ਵੱਧ ਨਜਾਇਜ਼ ਢੰਗ ਨਾਲ ਬੇਹਿਸਾਬ ਮਹਿੰਗੀਆਂ ਚੱਲ ਤੇ ਅਚਲ ਜਾਇਦਾਦਾਂ ਬਣਾਉਣ ਦੇ ਦੋਸ਼ ਸਾਬਤ ਹੋਣ ਪਿੱਛੋਂ ਹੀ ਅਸ਼ੀਸ਼ ਕਪੂਰ ਤੇ ਉਸ ਦੀ ਪਤਨੀ kamal kapoor ਖਿਲਾਫ ਮੁਕੱਦਮਾ ਦਰਜ ਕਰਕੇ ਉਸ ਨੂੰ ਗ੍ਰਿਫਤਾਰ ਵੀ ਕਰ ਲਿਆ ਸੀ। ਦੱਸਣਾ ਬਣਦਾ ਕਿ ਉਸ ਵਕਤ ਅਸ਼ੀਸ਼ ਕਪੂਰ ਦੀ ਇੱਕ ਮਹਿਲਾ ਮਿੱਤਰ ਦੀ ਸ਼ਿਕਾਇਤ ਉੱਪਰ ਅਸ਼ੀਸ਼ ਕਪੂਰ ਮੋਤੀਆ ਗਰੁੱਪ ਜ਼ੀਰਕਪੁਰ ਦੇ ਡਾਕਟਰ ਹੇਮਰਾਜ ਮਿੱਤਲ ਤੇ ਲਵਿਸ਼ ਗਰਗ ਖਿਲਾਫ ਜ਼ੀਰਕਪੁਰ ਪੁਲਿਸ ਸਟੇਸ਼ਨ ਵਿੱਚ ਇੱਕ ਹੋਰ ਮਾਮਲਾ ਵੀ ਦਰਜ ਕੀਤਾ ਗਿਆ ਸੀ। ਇਸ ਤੋਂ ਇਲਾਵਾ ਤਿੰਨ ਡੀਐਸਪੀ ਤੇ ਇੱਕ ਸੀਆਈ ਐਸਆਈ ਨੂੰ ਜਾਂਚ ਦੇ ਘੇਰੇ ਵਿੱਚ ਵੀ ਲਿਆਂਦਾ ਗਿਆ ਸੀ ਤੇ ਦੱਸਣਾ ਬਣਦਾ ਹੈ ਕਿ ਇਹ ਅਸ਼ੀਸ਼ ਕਪੂਰ ਉੱਪਰ ਤੀਜੀ ਐਫ I R C. Police ਨੇ ਆਈਪੀਸੀ ਦੀ ਧਾਰਾ ਤਿੰਨ ਸੌ ਸਤਾਈ, ਤਿੰਨ ਸੌ ਤੇਈ, ਦੋ ਸੌ ਚੁਰਾਨਵੇਂ, ਪੰਜ ਸੌ ਛੇ ਤੇ ਇੱਕ ਸੌ ਵੀਹ ਬੀ ਦੇ ਤਹਿਤ ਉਸ ਵੇਲੇ ਮੁਕੱਦਮਾ ਦਰਜ ਕੀਤਾ ਸੀ। ਇਸ ਵਿੱਚ ਮਹਿਲਾ ਥਾਣੇ ਵਿੱਚ ਧੱਕੇ ਨਾਲ ਬੰਧਕ ਬਣਾ ਕੇ ਅਸ਼ਲੀਲ ਹਰਕਤਾਂ ਕਰਨ ਤੇ ਕੁੱਟਮਾਰ ਕਰਨ ਦੇ ਨਾਲ-ਨਾਲ ਸਾਜ਼ਿਸ਼ ਤਹਿਤ ਫਸਾਉਣ ਦਾ ਦੋਸ਼ ਵੀ ਲਾਇਆ ਗਿਆ ਸੀ ਅਸ਼ੀਸ਼ ਕਪੂਰ ਤੇ। ਅਸ਼ੀਸ਼ ਕਪੂਰ ਵੱਲੋਂ ਆਪਣੀ ਮਹਿਲਾ ਮਿੱਤਰ ਨੂੰ ਪੁਲਿਸ ਸਟੇਸ਼ਨ ਵਿੱਚ ਕੁੱਟਮਾਰ ਕੀਤੀ ਗਈ ਸੀ, ਜਿਸ ਦੀ ਵੀਡੀਓ ਵੀ ਸਾਹਮਣੇ ਆਈ ਸੀ। ਉਸ ਦੇ ਆਧਾਰ ਉੱਤੇ ਇਹ ਕਾਰਵਾਈ ਕੀਤੀ ਗਈ ਸੀ, ਜਦਕਿ ਇਸ ਮਾਮਲੇ ਵਿੱਚ ਤਫਤੀਸ਼ ਦੌਰਾਨ ਅਸ਼ੀਸ਼ ਕਪੂਰ ਦੀ ਪਤਨੀ kamal kapoor, ਅਰੁਣ ਰਾਜਨ ਵਾਸੀ ਗੁੜਗਾਉਂ, ਡੀਐਸਪੀ ਸਮਰਾਲ Samarpal Singh, D S P Pawan Kumar, D S P Tarlochan Singh, S I Harjinder Singh ਦਾ ਵੀ ਜੇਕਰ ਰੋਲ ਸਾਹਮਣੇ ਆਉਂਦਾ ਤੇ ਬਣਦੀ ਕਾਰਵਾਈ ਕਾਨੂੰਨੀ ਅਮਲ ਵਿੱਚ ਲਿਆਂਦੀ ਜਾਵੇਗੀ, ਇਹ ਵੀ ਉਦੋਂ ਦਾਅਵਾ ਕੀਤਾ ਗਿਆ ਸੀ। ਹੁਣ ਅਸ਼ੀਸ਼ ਕਪੂਰ ਦੀਆਂ ਮੁਸ਼ਕਲਾਂ ਹਾਲੇ ਤੱਕ ਘਟੀਆਂ ਨਹੀਂ ਹੈ। ਹਾਲਾਂਕਿ ਕੇਸ ਵਿੱਚ ਅੰਤਰਿਮ ਜ਼ਮਾਨਤ ਜ਼ਰੂਰ ਮਿਲੀ ਸੀ, ਪਰ ਅਸ਼ੀਸ਼ ਕਪੂਰ ਆ ਜਿਹੜਾ ਉਸ ਦੇ ਭਰਾ ਹੁਣ ਡਾਕਟਰ ਅਮਨ ਕਪੂਰ ਦੇ ਉੱਤੇ ਵੀ ਨਜ਼ਰ ਰੱਖੀ ਜਾ ਰਹੀ ਹੈ ਕਿ ਉਸ ਦਾ ਜਿਹੜਾ ਹਸਪਤਾਲ ਚਲਾਇਆ ਜਾ ਰਿਹਾ, ਉਸ ਦੇ ਵਿੱਚ ਖਰੀਦੀ ਗਈ ਮਸ਼ੀਨਰੀ, ਉਸ ਦੇ ਵਿੱਚ ਕੀਤਾ ਗਿਆ ਮਰੀਜ਼ਾਂ ਦਾ ਇਲਾਜ ਜਾਂ ਹਸਪਤਾਲ ਦੀ ਉਸਾਰੀ ਬਣਤਰ ਦੇ ਲਈ ਜੋ ਜੋ ਪੈਸਾ ਲਾਇਆ ਗਿਆ ਉਹ ਕਿੱਥੋਂ ਲਾਇਆ ਗਿਆ। ਕੀ ਇਸੇ ਤਰ੍ਹਾਂ ਚੱਲ ਤੇ ਅਚਲ ਸੰਪਤੀ ਜਿਵੇਂ ਮੋਹਾਲੀ ਚੰਡੀਗੜ੍ਹ ਦੇ ਵਿੱਚ ਅਸ਼ੀਸ਼ ਕਪੂਰ ਨੇ ਬਣਾਈ ਆਪਣੀ ਕਾਲੀ ਕਮਾਈ ਦੇ ਜਿਹੜੇ ਉਸ ਦੇ ਉੱਤੇ ਦੋਸ਼ ਲੱਗੇ ਸਨ ਉਸ ਦੇ ਤਹਿਤ, ਕੀ ਹਸਪਤਾਲ ਦੀ ਉਸਾਰੀ ਵੀ ਉਸੇ ਤਹਿਤ ਹੋਈ ਹੈ? ਇਸੇ ਗੱਲ ਦੀ ਪੁਣਛਾਣ ਕਰਨ ਦੇ ਲਈ ਵਿਜੀਲੈਂਸ ਦੀ ਟੀਮ ਨੇ ਅਚਾਨਕ ਛਾਪਾ ਮਾਰਿਆ ਸੀ, ਜਿਸ ਦੀ ਭਿਣਕ ਕਿਸੇ ਨੂੰ ਨਹੀਂ ਲੱਗਣ ਦਿੱਤੀ ਤਾਂ ਕਿ ਕਿਸੇ ਨੂੰ ਪਹਿਲਾਂ ਹੀ ਪਤਾ ਨਾ ਲੱਗ ਜਾਵੇ। ਤੇ ਰਿਕਾਰਡ ਵੀ ਦੱਸਿਆ ਜਾ ਰਿਹਾ ਕਿ ਸੀਲ ਕੀਤਾ ਗਿਆ। ਹੁਣ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸ਼ੀਸ਼ ਕਪੂਰ ਤੇ ਉਸਦੇ ਭਰਾ ਡਾਕਟਰ ਅਮਨ ਕਪੂਰ ਦੀਆਂ ਕੀ ਮੁਸ਼ਕਲਾਂ ਵੱਧ ਜਾਣਗੀਆਂ ਜਾਂ ਫਿਰ ਇਸ ਦੇ ਵਿੱਚ ਇਕੱਲਾ ਕਸੂਰਵਾਰ ਅਸ਼ੀਸ਼ ਕਪੂਰ ਹੀ ਬਣੇਗਾ, ਜੋ ਕਿ ਪਹਿਲਾਂ ਹੀ ਕਈ ਕੇਸਾਂ ਦਾ ਸਾਹਮਣਾ ਕਰ ਰਿਹਾ ਹੈ, ਪਰ ਉਸਦੇ ਭਰਾ ਦਾ ਇਸ ਵਿੱਚ ਕੋਈ ਕਸੂਰ ਨਹੀਂ ਹੋਵੇਗਾ। ਇਹ ਹੁਣ ਵਿਜੀਲੈਂਸ ਨੇ ਜਿਹੜਾ ਛਾਪਾ ਮਾਰਿਆ ਉਸ ਤੋਂ ਮਿਲੇ ਕੁਝ ਸਬੂਤ ਜਾਂ ਉਸ ਦੇ ਆਧਾਰ ਦੇ ਉੱਤੇ ਅਗਲੀ ਜਿਹੜੀ ਕਾਰਵਾਈ ਕੀਤੀ ਜਾਣੀ ਹੈ ਉਸ ਦੇ ਵਿੱਚ ਤੈਅ ਹੋਵੇਗਾ ਕਿ ਡਾਕਟਰ ਅਮਨ ਕਪੂਰ ਵੀ ਅਸ਼ੀਸ਼ ਕਪੂਰ ਦੇ ਵਾਂਗ ਕਸੂਰਵਾਰ ਹੈ ਜਾਂ ਫਿਰ ਨਹੀਂ ਹੈ। ਪਰ ਇੱਕ ਛਾਪਾ ਚਰਚਾ ਦਾ ਵਿਸ਼ਾ ਜ਼ਰੂਰ ਬਣ ਗਿਆ ਕਿ ਹੁਸ਼ਿਆਰਪੁਰ ਦੇ ਵਿੱਚ ਅਮਨ ਹਸਪਤਾਲ, ਜਿਹੜਾ ਕਿ ਡਾਕਟਰ ਅਸ਼ੀਸ਼ ਕਪੂਰ ਦੇ ਭਰਾ ਦਾ ਹਸਪਤਾਲ ਹੈ, ਉਸ ਛਾਪੇ ਨੇ ਚਰਚਾ ਛੇੜ ਦਿੱਤੀ ਹੈ ਕਿ ਇਸ ਦੀਆਂ ਤਾਰਾਂ ਅੱਗੇ ਤੱਕ ਜੁੜੀਆਂ ਹੋ ਸਕਦੀਆਂ ਨੇ। ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕੀ ਕੀ ਅਪਡੇਟ ਸਾਹਮਣੇ ਆਉਂਦਾ ਹੈ। ਫਿਲਹਾਲ ਜਦ ਤੱਕ ਨਵਾਂ ਅਪਡੇਟ ਆਉਂਦਾ ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।